ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਤੇ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਭਾਰਤੀ ਮਹਿਲਾ ਫੈਡਰੇਸ਼ਨ ਦੇ ਸਕੱਤਰ ਪ੍ਰੋਫੈਸਰ ਕਮਲਜੀਤ ਕੌਰ ਢਿੱਲੋਂ ਹਨ। ਉਹਨਾਂ ਨਾਲ ਅਸੀਂ ਗੱਲ ਕਰਾਂਗੇ ਕਿ Canada ਦੇ ਵਿੱਚ ਜਿਹੜੇ ਵਿਦਿਆਰਥੀ ਪੜ੍ਹਨ ਗਏ, ਉਹਨਾਂ ਦੀਆਂ ਮੁਸ਼ਕਲਾਂ ਜਿਹੜੀਆਂ ਉਹ ਘਟਣ ਦਾ ਨਾਂ ਨਹੀਂ ਲੈਂਦੀਆਂ, ਲਗਾਤਾਰ ਵੱਧ ਰਹੀਆਂ ਨੇ। Canada ਸਰਕਾਰ ਨੇ ਨਵੀਆਂ-ਨਵੀਆਂ ਸ਼ਰਤਾਂ ਜਿਹੜੀਆਂ ਵਿਦਿਆਰਥੀਆਂ ਤੇ ਲਾਈਆਂ ਨੇ, ਉਹਨਾਂ ਕਰਕੇ ਵੀ ਦਿੱਕਤਾਂ ਵਧੀਆਂ ਨੇ। ਹੁਣ ਗ੍ਰੈਜੂਏਸ਼ਨ ਤੋਂ ਬਾਅਦ ਹੀ ਕੋਈ ਉੱਥੇ ਵਿਦਿਆਰਥੀ ਜਾ ਸਕਣਗੇ ਤੇ ਕੀ ਕੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਪਹਿਲਾਂ ਉਹਨਾਂ ਨੂੰ LMIA ਆਸਾਨੀ ਨਾਲ ਮਿਲ ਜਾਂਦੀ ਸੀ, ਹੁਣ ਉਹ ਵੀ ਸਰਕਾਰ ਨੇ ਜਿਹੜੇ ਪ੍ਰਾਈਵੇਟ ਅਦਾਰੇ ਸੀਗੇ ਉਹਨਾਂ ਨੂੰ ਕਿਹਾ ਕਿ ਨਹੀਂ, ਉਹ ਨਹੀਂ ਦੇ ਸਕਣਗੇ, ਉਹਦੀ ਥਾਂ ਤੇ ਸਰਕਾਰ ਹੀ LMIA ਦਾ ਜਾਂ ਜੋ ਰੁਜ਼ਗਾਰ ਦਾ, ਉੱਥੇ ਰਹਿਣ ਦਾ ਸਾਰਾ ਕੰਮਕਾਜ ਹੁਣ ਸਰਕਾਰ ਹੀ ਦੇਖੇਗੀ। ਤੇ ਇਹ ਜਿਹੜੇ ਨਵੇਂ ਫੈਸਲੇ ਆ, ਭਾਵੇਂ ਕਿ ਟਰੂਡੋ ਸਰਕਾਰ ਨੇ ਇਸ ਦਬਾਅ ਥੱਲੇ ਲੈ ਕੇ ਉਹਦੇ ਰਾਜ ਭਾਗ ਦੇ ਵਿੱਚ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਵਿਦਿਆਰਥੀ ਆਏ ਹੈ ਤੇ ਉਹਨੂੰ ਇਹਦੇ ਉੱਪਰ ਆਲੋਚਨਾ ਦਾ, ਵਿਰੋਧ ਦਾ ਸਾਹਮਣਾ ਕਰਨਾ ਪੈ ਰਿਹਾ, ਇਸ ਕਰਕੇ ਕੁਝ ਪਾਬੰਦੀਆਂ ਜਿਹੜੀਆਂ ਸਖਤੀਆਂ ਕੀਤੀਆਂ ਗਈਆਂ ਤੇ ਇਹਨਾਂ ਸਖਤੀਆਂ ਦਾ ਕੀ ਅਸਰ ਜਿਹੜਾ ਵਿਦਿਆਰਥੀਆਂ ਤੇ ਪੈ ਰਿਹਾ। ਢਿੱਲੋਂ ਜੀ, ਕੀ ਤੁਸੀਂ ਇਸ ਮੁੱਦੇ ਤੇ ਕਹਿਣਾ ਚਾਹੁੰਦੇ ਹੋ? ਕਿਉਂਕਿ ਇਹਦੇ ਬਾਰੇ ਪੰਜਾਬ ਦੇ ਵਿੱਚ, ਗੁਆਂਢੀ ਸੂਬਿਆਂ ਦੇ ਵਿੱਚ ਵੀ ਵਾਹਵਾ ਰੌਲਾ ਰੱਪਾ ਪਿਆ, ਕਿਉਂਕਿ ਮਾਪੇ ਆਪਣੀ ਸਾਰੀ ਜਿਹੜੀ ਜ਼ਮੀਨ ਜਾਇਦਾਦ ਆ ਜਾਂ ਪੈਸਾ ਇਸ ਮਾਮਲੇ ਤੇ ਲਾਉਂਦੇ ਆ ਤੇ ਬਾਅਦ ਦੇ ਵਿੱਚ ਉਹਨਾਂ ਨੂੰ ਆਸ ਸੀਗੀ, ਜਿਹੜੀ ਆਸ ਤੇ ਉਹਨਾਂ ਭੇਜਿਆ ਸੀ ਵੀ ਬੱਚੇ ਉੱਥੇ ਕਮਾਉਣਗੇ, ਪੜ੍ਹਨ ਤੋਂ ਬਾਅਦ ਕਮਾਉਣਗੇ ਤੇ ਉਹਨਾਂ ਨੂੰ ਵੀ ਪੈਸੇ ਭੇਜਣਗੇ, ਪਰ ਸਥਿਤੀ ਜਿਹੜੀ ਆ ਲਗਭਗ ਉਲਟੀ ਹੋ ਗਈ ਹੈ। ਤੁਸੀਂ ਇਸ ਸਾਰੇ ਵਰਤਾਰੇ ਤੇ ਕੀ ਕਹਿਣਾ ਚਾਹੁੰਦੇ ਹੋ?
ਜੰਮੂ ਜੀ, ਮੈਂ ਇਹ ਤੁਹਾਡੇ ਪਹਿਲਾਂ ਦਰਸ਼ਕਾਂ ਦਾ, ਤੁਹਾਡੇ ਚੈਨਲ ਦਾ ਸ਼ੁਕਰੀਆ ਕਰਦੀ ਹਾਂ ਕਿ ਤੁਸੀਂ ਇੰਨੇ ਗੰਭੀਰ ਮੁੱਦੇ ਨੂੰ ਆਪਣੇ ਚੈਨਲ ਰਾਹੀਂ ਆਪਣੇ ਪੰਜਾਬ ਦੇ ਲੋਕਾਂ ਤੱਕ ਲੈ ਕੇ ਜਾ ਰਹੇ ਹੋ। ਮੈਂ ਪਿਛਲੇ 4 ਮਹੀਨੇ ਤੋਂ ਇੱਥੇ Canada 'ਚ ਹਾਂ, ਖਾਸ ਕਰਕੇ ਟੋਰਾਂਟੋ GTA ਦੇ ਵਿੱਚ। ਮੈਨੂੰ 2-3 ਵਾਰ ਉਹਨਾਂ ਦੀਆਂ ਮੀਟਿੰਗਾਂ 'ਚ ਆਉਣ ਦਾ ਵੀ ਮੌਕਾ ਮਿਲਿਆ ਤੇ ਉਹਨਾਂ ਦੇ ਧਰਨੇ ਦੇ ਵਿੱਚ ਵੀ ਜਾਣ ਦਾ ਮੌਕਾ, ਮੈਂ ਗਈ। ਤਾਂ ਮਸਲਾ ਹੀ ਇਹ ਬਹੁਤ ਹੀ ਪੇਚੀਦਾ ਮਸਲਾ ਹੈ। ਪਹਿਲੀ ਗੱਲ ਤੇ ਇਹ ਹੈ ਕਿ ਦੋ ਮੋਟਿਵ ਨੇ। ਸਾਡੇ ਬੱਚੇ ਜਦੋਂ ਇੱਥੇ ਪੜ੍ਹਨ ਲਈ ਆਉਂਦੇ ਨੇ, ਉਹਨਾਂ ਦਾ ਮੋਟਿਵ ਜਿਹੜਾ ਹੈ, ਉਹਨਾਂ ਦਾ ਮੇਨ ਟਾਰਗੇਟ ਪੜ੍ਹਨਾ ਨਹੀਂ ਹੁੰਦਾ। ਇੱਥੇ ਇੱਕ ਉਹਨਾਂ ਨੇ ਵਾਇਆ ਮੀਡੀਆ ਬਣਾਇਆ ਕਿ 1.5 ਸਾਲ ਦੀ ਐਜੂਕੇਸ਼ਨ ਤੋਂ ਬਾਅਦ ਸਾਨੂੰ ਇੱਥੇ ਵਰਕ ਵੀਜ਼ਾ ਮਿਲੇਗਾ, ਵਰਕ ਵੀਜ਼ਾ ਤੋਂ ਬਾਅਦ ਜਿਹੜਾ ਸਾਨੂੰ ਇੱਥੇ PR apply ਕਰਨ ਦਾ ਮੌਕਾ ਮਿਲੇਗਾ।
ਬੇਸਿਕਲੀ settle ਹੋਣ ਦਾ ਤਰੀਕਾਕਾਰ ਹੀ ਹੁੰਦਾ ਉਹਨਾਂ ਦਾ, ਸੈਟਲ ਹੋਣਾ ਹੀ ਹੁੰਦਾ ਹੈ, ਸੈਟਲ ਹੋਣਾ ਹੀ ਹੁੰਦਾ।
ਹਾਂਜੀ, ਸਾਡਾ ਮੁੱਖ ਮਕਸਦ ਜਿਹੜੇ ਸਾਊਥ ਏਸ਼ੀਅਨ ਸਟੂਡੈਂਟ ਨੇ, ਖਾਸ ਕਰਕੇ ਫਿਰ ਅਸੀਂ ਵਿਸ਼ੇਸ਼ ਤੌਰ ਤੇ ਪੰਜਾਬੀ ਅਸੀਂ ਵਿਦਿਆਰਥੀਆਂ ਦੀ ਗੱਲ ਕਰੀਏ, ਤਾਂ ਉਹਨਾਂ ਦਾ ਮੁੱਖ ਮਕਸਦ ਇੱਥੇ ਸੈਟਲ ਹੋਣਾ ਹੁੰਦਾ ਹੈ, ਕਿਉਂਕਿ ਬੇਸਿਕਲੀ ਪੰਜਾਬ ਦੇ ਵਿੱਚੋਂ ਕਿਉਂ ਜਿਹੜਾ ਬੇਗਾਨਗੀ ਦਾ ਅਹਿਸਾਸ ਹੋਇਆ, ਉੱਥੇ ਸਾਡੇ ਪਿਛਲੇ 15 ਸਾਲਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਇੰਜੀਨੀਅਰਿੰਗ ਕਾਲਜ ਖੁੱਲੇ, ਇੰਜੀਨੀਅਰਿੰਗ ਕਰਨ ਤੋਂ ਬਾਅਦ ਵੀ ਵਿਦਿਆਰਥੀਆਂ ਨੂੰ ਜਿਹੜੀ ਇੱਕ ਸਨਮਾਨਯੋਗ ਨੌਕਰੀਆਂ ਨਹੀਂ ਮਿਲੀਆਂ, ਤੇ ਉਹਨਾਂ ਨੇ ਆਪਣੇ ਐਕਸਪੀਰੀਅੰਸ ਦੇ ਵਿੱਚੋਂ ਇਹ ਕੱਢਿਆ ਕਿ ਅਸੀਂ 4 ਸਾਲ 5 ਸਾਲ ਉੱਥੇ 10-15 ਲੱਖ ਰੁਪਇਆ ਖਰਚ ਕਰਕੇ ਉਹਨਾਂ ਪ੍ਰਾਈਵੇਟ ਇੰਜੀਨੀਅਰਿੰਗ ਕਾਲਜਾਂ ਤੇ, ਉਹ ਅਸੀਂ ਇੱਥੇ ਉਸ ਤੋਂ ਬਾਅਦ 10,000 ਦੀ ਨੌਕਰੀ ਵੀ ਨਹੀਂ ਮਿਲਦੀ। ਤੇ ਲੋਕਾਂ ਨੇ ਆਪਣੇ ਐਕਸਪੀਰੀਅੰਸ ਵਿੱਚ ਕਿਹਾ ਕਿ ਚਲੋ ਫਿਰ ਅਸੀਂ ਵਿਦੇਸ਼ ਦੀ ਧਰਤੀ ਤੇ ਚੱਲੀਏ। ਇਹ ਦੋ ਸਰਕਾਰਾਂ ਦੀਆਂ ਜਿਹੜੀਆਂ ਗਲਤ ਨੀਤੀਆਂ ਨੇ, ਖਾਸ ਕਰਕੇ Canada ਦੀ ਕਾਰਪੋਰੇਟ ਵਰਲਡ, ਕੈਪੀਟਲਿਸਟ ਵਰਲਡ ਦੀ ਜਿਹੜੀ ਆਪਣੀ ਮੌਤ ਤੇ ਆਪ ਮਰਨ ਦੀਆਂ ਜਿਹੜੀਆਂ ਨੀਤੀਆਂ ਨੇ, ਉਹਦੇ ਸਾਡੇ ਵਿਦਿਆਰਥੀ ਸ਼ਿਕਾਰ ਹੋ ਰਹੇ ਨੇ। ਦੂਜੇ ਪਾਸੇ ਸਾਡੇ ਵਿਦਿਆਰਥੀ ਜਿਹੜੇ ਨੇ ਪੰਜਾਬ ਦੇ, ਕਿਉਂ ਪੰਜਾਬ ਛੱਡ ਕੇ, ਪੰਜਾਬ ਨੂੰ ਤਰਕ ਕਰਨਾ, ਪੰਜਾਬ ਤੋਂ ਬੇਦਖਲੀ ਦਾ ਜਿਹੜਾ ਇੱਕ ਆਲਮ ਹੈ, ਉਹ ਪੰਜਾਬ ਦੀਆਂ, ਸਾਡੇ ਪੰਜਾਬ ਦੇ ਵਿੱਚ ਡੇ ਬਾਏ ਡੇ, ਖਾਸ ਕਰਕੇ ਹਿੰਦੁਸਤਾਨ ਦੇ ਵਿੱਚ ਜਿਹੜੀਆਂ ਸਾਡੇ ਰੁਜ਼ਗਾਰ ਦੇ ਸਾਧਨ ਪੈਦਾ ਨਹੀਂ ਹੋਏ, ਸਾਡੀ ਐਜੂਕੇਸ਼ਨ ਨੇ ਸਾਨੂੰ ਰੁਜ਼ਗਾਰ ਮੁਹੱਈਆ ਨਹੀਂ ਕੀਤਾ। ਸੋ ਉਹਨਾਂ ਸਾਰੇ ਸੰਕਟ, ਇਹ ਵੱਡੇ ਸੰਕਟ ਨੇ ਜਿਨ੍ਹਾਂ ਦੇ ਬਾਰੇ ਗੱਲ ਅਲੱਗ ਕੀਤੀ ਜਾ ਸਕਦੀ ਹੈ। ਹੁਣ ਸਾਡੇ ਬੱਚੇ ਇੱਥੇ ਆਏ ਨੇ, ਉਹਨਾਂ ਦੀਆਂ ਜਿਹੜੀਆਂ ਉਹਨਾਂ ਦਾ ਇੱਥੇ ਰਹਿਣਾ ਕਰਨਾ ਜਿਹੜਾ ਹੈ ਉਹ Canada government ਨੂੰ ਚਾਹੀਦਾ ਸੀ, HR ਵੱਡੀ ਪੱਧਰ ਤੇ ਚਾਹੀਦਾ ਸੀ। 50% ਜਿਹੜੀ 2030 ਦੇ ਵਿੱਚ Canada ਦੀ 50% ਤੋਂ ਜ਼ਿਆਦਾ ਆਬਾਦੀ ਬੁੱਢਿਆਂ ਦੀ ਹੋ ਜਾਣੀ ਹੈ, ਉਹਨਾਂ ਨੂੰ ਨੌਜਵਾਨ ਚਾਹੀਦੇ ਨੇ। ਤੇ ਹੁਣ ਜਦੋਂ ਨੌਜਵਾਨ ਸਾਡੇ ਇੱਥੇ ਆਏ ਨੇ, ਉਹਨਾਂ ਨੇ Canada ਜਿਹੜੀ ਟਰੂਡੋ ਸਰਕਾਰ ਦੀਆਂ ਆਪਣੀਆਂ ਗਲਤ ਨੀਤੀਆਂ, ਟਰੂਡੋ ਸਰਕਾਰ ਦੀਆਂ ਆਪਣੀਆਂ ਆਰਥਿਕ ਨੀਤੀਆਂ, ਟਰੂਡੋ ਸਰਕਾਰ ਦੇ ਉੱਤੇ ਹੀ ਜਿਹੜਾ ਹੈ ਲੱਖਾਂ ਬਿਲੀਅਨ ਡਾਲਰ ਜਿਹੜਾ ਹੈ ਦਾ ਕਰਜ਼ਾ ਹੈ, ਹਰ ਸਾਲ ਲੈਂਦੀ ਹੈ, ਉਹਦਾ ਵੀ ਸੰਕਟ ਜਿਹੜਾ ਹੈ ਹਿੰਦੁਸਤਾਨ ਦੀ ਸਰਕਾਰ ਵਾਲਾ, ਤਾਂ ਉਹਦੇ ਉੱਤੇ ਇਹ ਬਹੁਤ ਵੱਡਾ, ਕਿਉਂਕਿ ਕੋਵਿਡ ਦੇ ਵਿੱਚ ਉਹ ਠੀਕ ਤਰੀਕੇ ਦੇ ਨਾਲ ਮੈਨੇਜ ਨਹੀਂ ਕਰ ਸਕੀ ਆਰਥਿਕਤਾ ਨੂੰ। ਹੁਣ ਸਭ ਤੋਂ ਨਿਚਲੇ ਸਤਰ ਤੇ ਜਿਹੜੀ ਹੈ ਸਾਡੀ Canada ਦੀ ਇਕਨੋਮੀ ਹੈ, ਸਲੋ ਡਾਊਨ ਹੈ, ਰੀਅਲ ਸਟੇਟ ਦਾ ਬੁਰਾ ਹਾਲ ਹੈ, ਸਟੈਗਨੇਸ਼ਨ ਦੇ ਵਿੱਚ ਇਕਨੋਮੀ ਹੈ। ਬਹੁਤ ਸਾਰੀਆਂ ਜਿਹੜੀਆਂ ਸਾਡੀਆਂ ਕੰਮ ਨੇ, ਖਾਸ ਕਰਕੇ ਟਰੱਕਿੰਗ ਦਾ ਕੰਮ ਹੈ ਜਾਂ ਕੋਈ ਹੋਰ ਕੰਮ ਹੈ, ਉਹ 30% ਘੱਟ ਹੋ ਗਏ ਨੇ, ਜਾਂ ਜਿਹੜੇ ਬਹੁਤ ਸਾਰੇ ਸਾਡੇ ਸਟੂਡੈਂਟਸ ਨੂੰ ਜਿਹੜੇ ਕੰਮ ਮਿਲਦੇ ਨੇ ਉਹ ਘੱਟ ਗਏ ਨੇ, ਜਾਂ ਉਹ ਫਿਰ ਮਿਨੀਮਮ ਵੇਜ ਤੋਂ ਵੀ ਥੱਲੇ ਜਾਂਦੇ। ਹੁਣ ਅਸੀਂ ਬੱਚਿਆਂ ਦੀ, ਸਟੂਡੈਂਟਸ ਦੀ ਪ੍ਰੋਬਲਮ ਤੇ ਆਈਏ। ਜਦੋਂ ਉਹ ਇੱਥੇ ਆਏ ਨੇ, ਉਹ ਆਪਣੇ ਪਿੱਤਰੀ ਵਤਨ ਦੇ ਵਿੱਚੋਂ 30-30, 35-35 ਲੱਖ ਰੁਪਇਆ ਲੈ ਕੇ ਉਹਨਾਂ ਨੇ ਜਿਹੜਾ Canada government ਨੇ ਅੱਜ ਤੋਂ, ਜੇ ਮੈਂ ਤੁਹਾਨੂੰ ਪਿੱਛੇ ਲੈ ਕੇ ਜਾਵਾਂ 15 ਸਾਲ ਪਿੱਛੇ, ਇੱਥੇ ਪੰਜ ਸੱਤ ਕਾਲਜ ਸਨ, ਜੀਟੀਏ ਦੀ ਮੈਂ ਗੱਲ ਕਰਦੀ ਹਾਂ, ਈਵਨ ਕਿ ਦੂਸਰੇ ਪ੍ਰੋਵਿੰਸਿਸ ਦੇ ਵਿੱਚ ਵੀ ਦੋ ਦੋ ਤਿੰਨ ਤਿੰਨ ਕਾਲਜ ਹੁੰਦੇ ਸਨ। ਜੀਟੀਏ ਦੇ ਵਿੱਚ ਮੈਕਸੀਮਮ ਸਾਰੇ ਜਿਹੜਾ ਗ੍ਰੇਟਰ ਟੋਰਾਂਟੋ ਏਰੀਆ, ਜਿਹੜਾ 200 ਕਿਲੋਮੀਟਰ ਦੇ ਘੇਰੇ 'ਚ ਫੈਲਿਆ ਹੋਇਆ ਹੈ, ਉਹਦੇ ਵਿੱਚ 10 ਕੁ ਕਾਲਜ ਸਨ। ਜਿਵੇਂ ਅਸੀਂ ਬਰੈਂਪਟਨ ਦੇ ਵਿੱਚ ਦੇਖੀਏ, ਤਿੰਨ ਚਾਰ ਕਾਲਜ ਸਨ, ਤਾਂ ਸਕਾਰਬਰੋ ਦੇ ਵਿੱਚ ਇੱਕੋ ਕਾਲਜ ਸੀ। ਇਸ ਤਰ੍ਹਾਂ ਦੇ ਜਿਹੜੇ ਜ਼ਿਆਦਾ ਸਟੂਡੈਂਟ ਜਿਹੜੇ ਯੂਨੀਵਰਸਿਟੀਆਂ ਜਾਂਦੇ ਸੀ। ਪਿਛਲੇ 10 ਸਾਲਾਂ ਦੇ ਵਿੱਚ, ਖਾਸ ਕਰਕੇ 12, 13, 14 ਤੋਂ ਬਾਅਦ ਇੱਥੇ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਕਾਲਜ ਖੁੱਲ ਗਏ ਨੇ। ਤੇ ਜਦੋਂ ਸਾਡੇ ਬੱਚੇ 15 ਤੋਂ ਬਾਅਦ ਬਹੁਤ ਵੱਡੀ ਪੱਧਰ ਦੇ ਉੱਤੇ, ਵੈਸੇ 2011 ਤੋਂ ਬਾਅਦ ਵੱਡੀ ਪੱਧਰ ਤੇ ਸਾਡੇ ਸਟੂਡੈਂਟ ਇੱਥੇ ਆਣੇ ਸ਼ੁਰੂ ਹੋਏ, 2015 ਤੋਂ ਬਾਅਦ ਬਹੁਤ ਤੇਜ਼ੀ ਦੇ ਨਾਲ, ਤਾਂ ਇੱਥੇ ਦੀ government ਨੂੰ ਜਿਹੜਾ ਨੌਜਵਾਨ, ਜਿਹੜਾ ਸਾਡਾ ਹਿਊਮਨ ਰਿਸੋਰਸ ਚਾਹੀਦੇ ਨੇ, ਅੱਜ ਵੀ ਚਾਹੀਦੇ ਨੇ। ਜਿਹੜਾ ਇਹ ਨਵੇਂ ਕਾਨੂੰਨ ਲੈ ਕੇ ਆਇਆ ਟਰੂਡੋ, ਉਹ ਇੱਕ ਪ੍ਰੈਸ਼ਰ ਦੇ ਵਿੱਚ ਲੈ ਕੇ ਆਇਆ, ਕਿਉਂਕਿ ਉਹ ਪਿਛਲੇ 3-4 ਸਾਲਾਂ ਦੇ ਵਿੱਚ ਕੋਵਿਡ ਦੇ ਦੌਰਾਨ 2020 ਤੋਂ ਬਾਅਦ ਉਹਨੇ ਇਕਾਨਮੀ ਨੂੰ ਨਹੀਂ ਸੰਭਾਲਿਆ ਤੇ ਉਹਨੇ ਜਿਹੜਾ ਹੈ ਇਹਦਾ ਟਾਰਗੇਟ ਸਾਡੇ ਸਟੂਡੈਂਟ ਬਣਾ ਦਿੱਤੇ। ਔਰ ਖਾਸ ਕਰਕੇ ਇਮੀਗ੍ਰੇਸ਼ਨ ਏਜੰਸੀਆਂ ਦਾ, ਮਾਇਆ ਜਿਹੜੀ ਸਾਡੇ ਇੱਥੋਂ ਦਾ ਸਮਾਲ ਕਾਰਪੋਰੇਟ ਹੈ ਤੇ ਸਾਡਾ ਜਿਹੜਾ ਇੱਥੇ ਪ੍ਰਾਈਵੇਟ ਪਾਰਟਨਰਸ਼ਿਪ ਦੇ ਜਿਹੜੇ ਸਾਡੇ ਕਾਲਜ ਖੁੱਲੇ, ਉਹਨਾਂ ਦੀ ਇੱਕ ਮਿਲੀ ਭੁਗਤ ਹੈ, ਇੱਕ ਨੈਕਸਸ ਹੈ। ਉਹਨਾਂ ਨੇ 100-100 ਮਿਲੀਅਨ ਡਾਲਰ ਇੱਕ ਕਾਲਜ ਨੇ ਬਣਾ ਲਏ ਇੱਥੇ ਪਿਛਲੇ 5 ਸਾਲਾਂ ਦੇ ਸਮੇਂ 'ਚ ਸਾਡੇ ਸਾਊਥ ਏਸ਼ੀਅਨ ਸਟੂਡੈਂਟਸ ਤੋਂ, ਜਿਹੜਾ ਕਿ ਦੋ ਦੋ ਕਮਰਿਆਂ ਦਾ ਕਾਲਜ ਹੈ। ਉਹਨਾਂ ਲਈ ਬੜੀ ਇਹ ਪੋਜ਼ਿਟਿਵ ਬਲੇਸਿੰਗ ਐਂਡ ਡਿਸਗਾਈਜ਼ ਵਾਲੀ ਗੱਲ ਹੋਈ ਕੋਵਿਡ 'ਚ ਕਿ ਉਹ ਆਨਲਾਈਨ ਪੜ੍ਹਾਈ ਕਰਾਉਂਦੇ ਰਹੇ, ਬੱਚੇ ਸਾਡੇ ਆ ਕੇ ਬੇਸਮੈਂਟਾਂ 'ਚ ਬੈਠੇ ਰਹੇ।
ਢਿੱਲੋਂ ਜੀ, ਸਰਕਾਰ ਨੇ ਦੋ ਦੋ ਕਮਰਿਆਂ ਵਾਲੇ ਕਾਲਜਾਂ ਨੂੰ ਕਿਉਂ ਆਗਿਆ ਦਿੱਤੀ?
ਔਰ ਇਹ ਸਰਕਾਰ ਦੀ ਮਿਲੀ ਭੁਗਤ ਮੈਂ ਕਹਿ ਰਹੀ ਹਾਂ ਕਿ ਇਮੀਗ੍ਰੇਸ਼ਨ ਜਿਹੜਾ ਡਿਪਾਰਟਮੈਂਟ ਦੀ, government ਦੀ, ਕਿਉਂਕਿ ਉਹਨਾਂ ਦੇ ਨਾਲ ਇੱਕ ਪੂਰੇ ਦਾ ਪੂਰਾ ਨੈਕਸਸ ਹੈ। ਉਹਦੇ ਚ ਜੇ ਤੁਸੀਂ ਕਹੋ ਕਿ ਅਸੀਂ ਆਪਣੇ ਹਿੰਦੁਸਤਾਨ ਦੀ, ਖਾਸ ਕਰਕੇ ਪੰਜਾਬ ਦੀ ਐਜੂਕੇਸ਼ਨ ਨੂੰ ਭੰਡਦੇ ਹਾਂ, ਇਹ ਇੱਥੇ ਹੋਰ ਵੀ ਬਦਤਰ ਹੈ। ਜਦੋਂ ਮੈਂ ਪਹਿਲੇ ਅੱਜ ਤੋਂ 3-4 ਸਾਲਾਂ ਦੇ ਵਿੱਚ ਗੱਲ ਕਰਦੀ ਸੀ ਆਮ ਤੌਰ ਤੇ ਪੰਜਾਬ ਚ ਆ ਕੇ ਵੀ, ਤਾਂ ਲੋਕ ਮੇਰੇ ਹੱਸਦੇ ਸੀ। ਮੈਂ ਕਿਹਾ ਨਹੀਂ, ਉੱਥੋਂ ਦੇ ਮੈਂ ਕਾਲਜ ਦੇ ਨਾਮ ਹੁਣ ਕੀ ਲਵਾਂ, ਕਈ ਕਾਲਜ ਮੈਂ ਦੇਖੇ ਖੁਦ ਜਾ ਕੇ, ਇੱਕ ਕਮਰੇ ਦਾ ਕਾਲਜ, ਦੋ ਕਮਰਿਆਂ ਦਾ ਕਾਲਜ, ਟੀਚਰ ਆਪਣੇ ਘਰਾਂ 'ਚ ਬੈਠੇ ਆਨਲਾਈਨ ਜਿਹੜੀ ਸਾਡੀ ਹੋਈ ਪੜ੍ਹਾਈ, ਉਹਨੇ ਇੱਕ ਵੱਖਰੇ ਤਰ੍ਹਾਂ ਦਾ ਸਿਸਟਮ ਜਿਹੜਾ ਹੈ ਸਮੁੱਚੇ ਵਰਲਡ ਦੇ ਵਿੱਚ ਖੋਲਿਆ। ਸੋ ਉਹਦੇ ਨਾਲ ਹੁਣ ਕੀ ਹੋਇਆ, now come to the point, ਜਿਹੜੀ ਸਾਡੀ ਸਮੱਸਿਆ ਹੋਈ ਬੱਚਿਆਂ ਦੀ, ਉਹ ਇਹ ਹੋਇਆ ਕਿ ਇੱਕ ਤਾਂ ਪੋਲੀਟੀਕਲ ਪ੍ਰੈਸ਼ਰ ਕਰਕੇ ਅਗਲੇ ਸਾਲ ਚੋਣਾਂ ਆਉਣ ਵਾਲੀਆਂ ਹੈ, ਟਰੂਡੋ ਜਿਹੜਾ ਹੈ ਪ੍ਰੈਸ਼ਰ 'ਚ ਹੈ, ਉਹ ਇਹ ਕਹਿਣਾ ਚਾਹੁੰਦਾ ਹੈ ਕਿ ਮੈਂ ਇਲੀਗਲ ਜਿਹੜੀ ਇਮੀਗ੍ਰੇਸ਼ਨ ਨਹੀਂ ਇੱਥੇ ਲੈ ਕੇ ਆਇਆ, ਜਦੋਂ ਕਿ ਉਹਨੇ ਖੁੱਲ੍ਹ ਖੇਡ ਲੱਖਾਂ ਵਿਦਿਆਰਥੀਆਂ ਨੂੰ ਜਿਹੜਾ ਵੀਜ਼ੇ ਦਿੱਤੇ, ਇੱਥੋਂ ਤੱਕ ਕਿ ਸਾਡੇ ਪੰਜਾਬ ਦੇ ਵਿੱਚ ਕੁਝ ਐਸੇ ਏਜੰਟ ਸਨ, ਜਿਹੜਾ ਪਿੱਛੇ ਬਹੁਤ ਵੱਡਾ ਹੌਟ ਇੱਥੇ ਇਸ਼ੂ ਸੀ, ਉਹਨਾਂ ਨੇ ਕੰਪਿਊਟਰ ਤੇ ਇਨਵੀਟੇਸ਼ਨ ਲੈਟਰ ਬਣਾਈਆਂ ਜਿਹੜਾ ਕਾਲਜ ਉੱਥੇ ਐਗਜ਼ਿਸਟ ਹੀ ਨਹੀਂ ਕਰਦਾ, ਤੇ ਜਿਹੜਾ ਉਹ ਜਿਹੜੇ ਏਜੰਟ ਸਨ, ਉਹਨਾਂ ਨੇ ਜਿਹੜੀਆਂ ਇਮੀਗ੍ਰੇਸ਼ਨ ਏਜੰਸੀਜ਼ ਸਨ, ਉਹਨਾਂ ਦੇ ਮਿਲੀ ਭੁਗਤ ਦੇ ਨਾਲ ਬੱਚਿਆਂ ਨੂੰ ਉਹ ਥਮਾ ਦਿੱਤੇ। ਜਦੋਂ ਉਹ ਇੱਥੇ ਆਏ ਤੇ ਇੱਥੇ ਕਾਲਜ ਹੀ ਨਹੀਂ ਐਗਜ਼ਿਸਟ ਕਰ ਰਿਹਾ। ਫਿਰ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਦੂਸਰੇ ਕਾਲਜ 'ਚ ਐਡਮਿਸ਼ਨ ਲੈ ਲਓ। ਉਹਨਾਂ ਨੇ ਕੁਝ ਨੇ ਇੱਕ ਨੇ ਦੱਸਿਆ, ਕੁਝ ਇੱਕ ਨੇ ਨਹੀਂ ਦੱਸਿਆ। ਉਹਨਾਂ ਨੇ ਬਾਈ ਹੁੱਕ ਐਂਡ ਕ੍ਰੁਕ ਵਿਚਾਰਿਆਂ ਨੇ ਕਿਸੇ ਹੋਰ ਕਾਲਜ 'ਚ ਐਡਮਿਸ਼ਨ ਲਈ ਤੇ ਆਪਣੀ ਕੰਟੀਨਿਊ ਕੀਤੀ ਐਜੂਕੇਸ਼ਨ। ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ 5 ਸਾਲਾਂ ਬਾਅਦ ਪਤਾ ਲੱਗ ਰਿਹਾ ਹੈ, ਜਦੋਂ ਉਹਨਾਂ ਦੇ ਵਿੱਚ ਇੱਕ ਦੋ ਸਟੂਡੈਂਟ ਬਾਹਰ ਆ ਕੇ ਬੋਲੇ। ਸੋ ਇਸ ਕਰਕੇ ਇਹ ਸਾਰੇ ਦਾ ਸਾਰਾ, ਮੈਂ ਇਹ ਨਹੀਂ ਕਹਿ ਸਕਦੀ ਕਿ government ਨੂੰ ਨਹੀਂ ਪਤਾ, ਇੱਥੋਂ ਦੀ government ਨੂੰ ਸਾਰਾ ਪਤਾ ਸੀ। ਹੁਣ ਕੀ ਕੀਤਾ ਉਹਨਾਂ ਨੇ, ਟਰੂਡੋ ਨੇ ਇੱਕ ਪਾਲਿਸੀ ਬਣਾ ਦਿੱਤੀ।
ਨਹੀਂ, ਬਹੁਤ ਸਾਰੇ ਜਿਹੜੇ ਸਟੂਡੈਂਟ ਹੈ, ਜਿਹੜੇ ਟਰੈਵਲ ਏਜੰਟਾਂ ਦਾ ਸ਼ਿਕਾਰ ਹੁੰਦੇ।
ਜੀ।
ਅੱਜ ਵੀ ਇੱਕ ਖਬਰ ਜਿਹੜੀ ਆਈ ਆ, Canada ਤੋਂ ਇੱਕ ਵਿਦਿਆਰਥੀ, ਉਹਦੇ ਇੱਕ ਸਾਲ ਦੀ ਫੀਸ ਹੀ ਨਹੀਂ ਭਰੀ ਤੇ ਉਹਨੂੰ Canada ਸਰਕਾਰ ਨੇ ਵਾਪਸ ਭੇਜਤਾ। ਉਹਦਾ ਵੀ ਮਾਮਲਾ, ਉਹਦੇ ਖਿਲਾਫ, ਟਰੈਵਲ ਏਜੰਟ ਦੇ ਖਿਲਾਫ ਧੋਖਾਧੜੀ ਦਾ ਕੇਸ ਜਿਹੜਾ ਉਹ ਦਰਜ ਹੋ ਗਿਆ। ਪਰ ਉਹ ਸਟੂਡੈਂਟ ਦਾ ਤੇ ਮਾਪਿਆਂ ਦਾ ਤਾਂ ਨੁਕਸਾਨ ਹੋ ਗਿਆ ਨਾ ਬਹੁਤ ਸਾਰਾ, ਜਿਹੜਾ ਉਹਨਾਂ ਪੈਸਾ ਲਾਇਆ ਤੋਂ ਵੇਸਟ ਗਿਆ। ਤੇ ਐਵੇਂ ਇੱਕ ਨਹੀਂ, ਮਤਲਬ ਸੈਂਕੜੇ ਵਿਦਿਆਰਥੀ ਇਹੋ ਜਿਹੇ ਹੈਗੇ।
ਬਿਲਕੁਲ, ਜਿਹੜੀ ਗੱਲ ਮੈਂ ਕਹਿ ਰਹੀ ਹਾਂ ਕਿ ਇੱਕ ਹੋਰ ਜਿਹੜਾ ਤੁਸੀਂ ਇਹ ਬੜੇ ਮਸਲੇ ਜਿਹੜੇ ਹੈ ਨੇ, ਜਦੋਂ ਫਿਰ ਵਿਦਿਆਰਥੀਆਂ ਨੇ ਕੀ ਕੀਤਾ, ਜਦੋਂ ਹੁਣ government ਨੇ, ਜਿਹੜੀ government ਦੇ ਪੱਧਰ ਤੇ ਆਪਾਂ ਗੱਲ ਕਰੀਏ, ਉਹਨਾਂ ਨੇ ਜਿਹੜੇ ਪੁਆਇੰਟ ਜਦੋਂ ਉਹ ਐਂਟਰ ਕੀਤਾ 4 ਸਾਲ ਪਹਿਲਾਂ ਇੱਕ ਵਿਦਿਆਰਥੀ, ਉਹਦਾ PR apply ਕਰਨ ਲਈ ਜਿਹੜਾ ਪੁਆਇੰਟ ਸਨ, ਫਾਰ ਐਗਜ਼ਾਮਪਲ ਮੈਂ ਹਾਈਪੋਥੈਟੀਕਲੀ ਗੱਲ ਕਰ ਰਹੀ, 400 ਸਨ, ਪਿਛਲੇ ਸਾਲ ਦੇ ਵਿੱਚ ਉਹਨਾਂ ਨੇ ਵਧਾ ਕੇ 500 ਕਰ ਦਿੱਤੇ। ਜਦੋਂ ਬੱਚਾ ਐਂਟਰ ਕਰ ਰਿਹਾ, ਉਦੋਂ ਜਿਹੜੇ ਮਾਪਦੰਡ ਸਨ, ਜਿਹੜੇ ਰੂਲ ਰੈਗੂਲੇਸ਼ਨ ਸਨ, ਉਹਨਾਂ ਨੂੰ ਜਿਹੜੇ ਆਉਣ ਵਾਲੇ ਸਟੂਡੈਂਟ ਦੇ ਉੱਤੇ ਤਾਂ ਲਾਗੂ ਕੀਤਾ ਜਾ ਸਕਦਾ, ਪਰ ਜਿਹੜੇ ਪੁਰਾਣੇ ਨੇ ਉਹਨਾਂ ਦੇ ਉੱਤੇ ਨਹੀਂ ਲਾਗੂ ਕੀਤਾ ਜਾ ਸਕਦਾ। ਫਿਰ ਉਹਨਾਂ ਨੇ ਇੱਕ ਹੋਰ ਕੀਤਾ ਆਪਣੀ ਉਸ ਜਿਹੜੀ ਲੇਬਰ ਪਾਲਿਸੀ ਦੇ ਵਿੱਚ ਕਿ ਜਿਹੜੇ ਸਟੂਡੈਂਟਸ ਕਿਸੇ ਪ੍ਰੋਗਰਾਮ ਦੇ ਵਿੱਚ ਆਏ ਸਨ, ਉਸ ਨੂੰ PR ਲਈ ਇਨਇਫੈਕਟਿਵ ਕਰ ਦਿੱਤਾ, ਉਹਨੂੰ ਵਰਕ ਵੀਜ਼ਾ ਲਈ ਇਨਇਫੈਕਟਿਵ ਕਰ ਦਿੱਤਾ। ਇਹ ਬਹੁਤ ਸਾਰੀਆਂ ਐਸੀਆਂ ਪਾਲਿਸੀਜ਼ ਟਰੂਡੋ government ਨੇ ਕੀਤੀਆਂ ਉਸ ਦੇ ਲੈਵਲ ਤੇ। ਸੋ ਦੂਸਰਾ ਜਿਹੜਾ ਮਸਲਾ ਸੀ, ਫਿਰ ਸਟੂਡੈਂਟਸ ਨੇ ਕੀਤਾ ਆਪਣੇ ਐਕਸਪੀਰੀਅੰਸ ਉਹ 3-4 ਸਾਲਾਂ ਦੇ ਸਮੇਂ 'ਚ, ਉਹਨਾਂ ਨੇ ਕੀ ਕੀਤਾ ਕਿ ਸਾਡੇ ਹੁਣ ਕਿਉਂਕਿ ਜੇ ਪੰਜਾਬੀ ਕਰੀਏ ਜਾਂ ਸਾਊਥ ਏਸ਼ੀਅਨ ਭਾਈਚਾਰਾ ਕਹੀਏ, ਉਹ ਬਹੁਤ ਵੱਡੇ ਪੱਧਰ ਤੇ ਇੱਥੇ ਫੈਲ ਚੁੱਕਿਆ, ਉਹਨਾਂ ਦੇ ਆਪਣੇ ਸਮਾਲ ਬਿਜ਼ਨਸ ਨੇ। ਤੇ ਟਰੂਡੋ government ਨੇ ਜਾਂ ਕੈਨੇਡੀਅਨ government ਨੇ ਅੱਜ ਤੋਂ 10 ਸਾਲ ਪਹਿਲਾਂ ਜਿਹੜਾ ਸੀ ਕਿ ਲੇਬਰ ਮਾਰਕੀਟ ਦੇ ਵਿੱਚ, ਜਿਸ ਨੂੰ LMI ਕਹਿੰਦੇ ਨੇ, ਲੇਬਰ ਜਿਹੜੀ ਹੈ ਅਸੈਸਮੈਂਟ ਜਿਹੜੀ ਕਰਦੇ ਨੇ ਜਾਂ ਜਿਹੜੀ ਉਹਨੂੰ ਜਿਹੜਾ ਉਹਨੂੰ ਅਸੈਸ ਕਰਨਾ ਹੁੰਦਾ ਲੇਬਰ ਜਿਹੜੇ ਲੋਕ ਨੇ, ਸਾਡੇ ਕਾਮੇ ਨੇ, ਉਹਨਾਂ ਦੇ ਕੋਲੇ ਵੈਕੈਂਸੀਜ਼ ਆਉਂਦੀਆਂ ਨੇ। ਤਾਂ ਉਹ ਕੀ ਕਰਦੇ ਸੀ, ਸਾਡੇ ਸਟੂਡੈਂਟ ਉਹਨਾਂ ਕੋਲ ਜਾਂਦੇ ਸੀ, ਜਿਸ ਦੇ ਵਿੱਚ ਕੋਈ ਪੈਸਾ ਨਹੀਂ ਦੇਣ ਲੈਣਾ ਹੁੰਦਾ। ਉਹਦੇ ਵਿੱਚ ਉਹ ਉਹਦੇ ਕੋਲੇ ਸਮਾਲ ਬਿਜ਼ਨਸਮੈਨ ਕੋਲ ਜਾਂਦੇ ਸੀ ਕਿ ਤੇਰੇ ਕੋਲੇ ਨੌਕਰੀ ਹੈ ਤੇ ਮੈਨੂੰ ਦੇ ਦੇ। ਉਸਨੇ ਇੱਕ ਸਰਟੀਫਿਕੇਟ ਦੇਣਾ ਹੁੰਦਾ, ਜਿਸ ਦੇ ਬੇਸਿਸ ਦੇ ਉੱਤੇ ਫਿਰ ਉਹ ਇਮੀਗ੍ਰੇਸ਼ਨ ਡਿਪਾਰਟਮੈਂਟ ਨੂੰ ਅਪਲਾਈ ਕਰਦਾ ਤੇ ਉਹ ਉਹਨੂੰ ਫਿਰ 2 ਸਾਲ ਦਾ, ਜਿੰਨੇ ਸਾਲ ਦਾ ਉਹ ਉਹਨੂੰ ਵਰਕ ਦਿੰਦਾ, ਓਨੇ ਸਾਲ ਦਾ ਵੀਜ਼ਾ ਦੇ ਦਿੰਦਾ, ਕਿਉਂਕਿ ਇੱਕ ਏਜੰਸੀ ਨੇ ਉਸ ਨੂੰ ਓਨ ਕੀਤਾ ਹੈ ਕਿ ਮੇਰੇ ਕੋਲੇ ਕੰਮ ਕਰ ਰਿਹਾ। ਸਾਡੇ ਲੋਕਾਂ ਨੇ ਕੀ ਕੀਤਾ ਕਿ ਇੰਨਾ ਵੱਡਾ ਬਿਜ਼ਨਸ ਚੱਲਿਆ, 20-20 ਹਜ਼ਾਰ ਡਾਲਰ ਜਿਹੜਾ ਹੈ ਉਹ ਲੋਕਾਂ ਨੇ ਜਿਹੜਾ ਹੈ ਇੱਕ ਜਿਹੜੀ ਸਰਟੀਫਿਕੇਟ ਦੇਣ ਦਾ ਕਿ ਮੇਰੇ ਕੋਲੇ ਕੰਮ ਕਰੇਗਾ, ਉਸ ਸਟੂਡੈਂਟਸ ਦੀ, ਉਹਨਾਂ ਸਟੂਡੈਂਟਸ ਦੀ ਪਿਛਲੇ 4 ਸਾਲਾਂ ਤੋਂ ਲੁੱਟ ਹੋ ਰਹੀ ਸੀ, ਉਹਨੂੰ ਉਹ ਦੇਣ ਦਾ ਬਾਹਰੋਂ ਬਾਹਰ, ਜਿਸ ਦਾ ਕੋਈ ਪ੍ਰੂਫ ਨਹੀਂ ਹੁੰਦਾ, government ਨੂੰ ਨਹੀਂ ਪਤਾ, ਪਰ government ਨੂੰ ਇਨਡਾਇਰੈਕਟ ਵੇ ਨਾਲ ਪਤਾ ਸੀ। ਉਹਨਾਂ ਨੇ 20-20 ਹਜ਼ਾਰ ਦੇ ਵਿੱਚ LMIA ਲੈ ਕੇ ਤੇ government ਨੂੰ ਕਿਹਾ ਤੇ ਉਹਨਾਂ ਨੂੰ ਫਿਰ ਉਹਨਾਂ ਨੇ ਵਰਕ ਵੀਜ਼ਾ ਦੇ ਵਿੱਚ ਕਨਵਰਟ ਕਰ ਦਿੱਤਾ। ਪਰ ਹੁਣ government ਨੇ ਕੀ ਕੀਤਾ, ਕਿਉਂਕਿ ਉਹਨੂੰ ਪਤਾ ਸੀ ਇਹ ਸਾਰਾ, ਉਹਨੇ ਇਹ ਬੰਦ ਕਰ ਦਿੱਤਾ ਕਿ ਤੁਸੀਂ ਸਿੱਧੀ LMIA ਨਹੀਂ ਦੇ ਸਕਦੇ, ਉਹ ਸਰਟੀਫਿਕੇਟ ਨਹੀਂ ਦੇ ਸਕਦੇ। ਜਿਹੜੀ ਲੇਬਰ ਮਾਰਕੀਟ ਦੀ ਅਸੈਸਮੈਂਟ ਦਾ ਹੈ ਪ੍ਰਾਈਵੇਟ ਓਨਰ, ਇਹ government ਕਰੇਗੀ। ਉਹਦੇ ਨਾਲ ਜਿਹੜਾ ਹੈ ਸਟੂਡੈਂਟਸ ਦਾ ਸੰਕਟ ਹੋਰ ਵਧਿਆ। ਸੋ ਇਸ ਤਰੀਕੇ ਦੇ ਨਾਲ ਹੁਣ ਜਿਹੜੇ ਸਟੂਡੈਂਟ ਬੈਠੇ ਨੇ, ਕੋਈ 70,000 ਕਹਿ ਰਿਹਾ। ਕੱਲ ਮੇਰੀ ਸਟੂਡੈਂਟਸ ਨਾਲ ਪਰਸੋਂ ਗੱਲ ਹੋਈ ਸੀ, ਜਿੱਦਣ ਉਹਨਾਂ ਦਾ ਇੱਕ ਸੈਮੀਨਾਰ ਸੀ, ਉਸ ਦੇ ਵਿੱਚ ਜਿਹੜਾ ਹੈ ਉਹਨਾਂ ਨੇ ਕਿਹਾ ਕਿ 70,000 ਦੇ ਕਰੀਬ ਸਟੂਡੈਂਟ ਨੇ ਜਿਹੜੇ ਇੱਥੇ ਜਿਹੜਾ ਹੈ ਉਹ ਆਪਣਾ ਉਹਨਾਂ ਦਾ ਵੀਜ਼ਾ ਜਿਹੜਾ ਹੈ ਦਸੰਬਰ ਤੱਕ, ਹੁਣ ਜਿਹੜੇ ਨੇ ਅਗਲੇ ਮਹੀਨੇ ਵਿੱਚ 70,000 ਦੇ ਕਰੀਬ ਸਟੂਡੈਂਟ ਨੇ, ਤੇ ਉਹ ਕਹਿ ਰਹੇ ਨੇ ਕਿ ਜੇ ਦਸੰਬਰ ਤੱਕ ਦੇਖੀਏ, ਜਿਨ੍ਹਾਂ ਕੋਲੇ ਵੀਜ਼ਾ ਹੈ ਉਹ ਇੱਥੋਂ ਜਿਹੜਾ ਹੈ ਉਹ ਇਹਦੇ ਵਿੱਚ ਨਹੀਂ ਰਹਿਣਗੇ ਵੀਜ਼ਾ ਦੇ ਵਿੱਚ, ਵੀਜ਼ਾ ਉਹਨਾਂ ਦਾ ਆਊਟਡੇਟਡ ਹੋ ਜਾਏਗਾ ਦਸੰਬਰ ਚ 1.5 ਲੱਖ ਸਟੂਡੈਂਟਸ ਦਾ। ਜੰਮੂ ਜੀ, ਇੱਕ ਹੋਰ ਮੈਂ ਗੱਲ ਦੱਸਾਂ, ਸਾਡੇ ਮਾਪਿਆਂ ਨੇ ਜਾਂ ਸਾਡੀ ਕਹੋ ਕਿ ਸਾਡੀ ਅਨਪੜ੍ਹਤਾ ਜਾਂ ਸਾਡੀ ਭੁੱਖਮਰੀ ਕਰਕੇ ਸਾਡਾ ਨੌਜਵਾਨ ਇੱਥੇ ਇਸ ਦਹਾਨੇ ਦੇ ਉੱਤੇ ਖੜਾ ਹੈ। ਮੈਂ ਇੱਕ ਹੋਰ ਗੱਲ ਦੱਸਾਂ, ਮੇਰੀ ਜਿਹੜੇ ਸਾਡੇ ਹੀ ਇੱਕ PCSH ਦੇ ਜਿਹੜੇ ਇੱਕ ਹੈ ਨੇ ਆਪਣੇ ਕਾਉਂਸਲਰ ਨੇ, ਉਹ ਜੇਲ੍ਹਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਸਾਡੇ ਸਟੂਡੈਂਟ 1000 ਤੋਂ ਉੱਪਰ ਜੇਲ੍ਹ 'ਚ ਬੰਦ ਨੇ। ਉਹ ਫਿਰ ਕੀ ਕਰਦੇ ਨੇ, ਜਦੋਂ ਡਿਪਰੈਸ਼ਨ 'ਚ ਆਉਂਦੇ ਨੇ, ਬਹੁਤ ਸਾਰੇ ਸਟੂਡੈਂਟ ਸਾਡੇ ਇੱਥੇ ਨਸ਼ਿਆਂ 'ਚ ਪੈ ਗਏ ਨੇ, ਬਹੁਤ ਸਾਰੇ ਚੋਰੀ ਦੇ ਕੇਸਾਂ 'ਚ ਪੈ ਗਏ ਨੇ। ਇਹ ਸਾਰੀਆਂ ਉਸ ਸਿਸਟਮ ਦੀਆਂ ਬਾਈ ਪ੍ਰੋਡਕਟ ਨੇ। ਸਾਡਾ ਸਿਸਟਮ ਹਿੰਦੁਸਤਾਨ ਦਾ, ਖਾਸ ਕਰਕੇ ਪੰਜਾਬ ਦੀ ਬੇਰੁਜ਼ਗਾਰੀ, ਸਾਡਾ ਇਕਨੋਮਿਕ ਕ੍ਰਾਈਸਿਸ, ਬੱਚਿਆਂ ਨੂੰ ਧੱਕਿਆ ਉਹਨਾਂ ਨੇ Canada ਦੇ ਲਈ ਜਾਂ ਹੋਰ ਦੇਸ਼ਾਂ ਦੇ ਲਈ।
Canada, Australia, New Zealand,
ਹੁਣ Canada ਦਾ ਹਾਂ, ਬਾਕੀ ਵਿਦੇਸ਼ਾਂ ਦੇ ਵਿੱਚ। ਪਰ Canada ਦੇ ਜਿਹੜੇ ਕ੍ਰਾਈਸਿਸ ਨੇ, ਜਿਹੜਾ ਕੈਪੀਟਲਿਸਟ ਦਾ ਕ੍ਰਾਈਸਿਸ ਹੈ, ਇਹਨਾਂ ਦਾ ਆਰਥਿਕ ਕ੍ਰਾਈਸਿਸ ਹੈ, ਇਹਨਾਂ ਨੇ ਸਾਡੇ ਬੱਚਿਆਂ ਨੂੰ ਜੌਬ ਨਹੀਂ ਮਿਲੀਆਂ, ਉਹ ਜਾਂ ਡਰੱਗ ਦੇ ਵਿੱਚ ਪੈ ਗਏ। ਸਾਡੇ ਬਹੁਤ ਸਾਰੇ ਬੱਚਿਆਂ ਦਾ ਕਹਿੰਦੇ ਜੀ ਹਾਰਟ ਫੇਲ ਹੋ ਗਿਆ। ਹਾਰਟ ਫੇਲ ਨਹੀਂ, ਇੱਥੇ ਇੰਨੀਆਂ ਕੁ ਡਰੱਗਸ ਨੇ, ਉਹ ਡਰੱਗਸ ਪੈ ਗਏ, ਫਿਰ ਚੋਰੀਆਂ 'ਚ ਪੈ ਗਏ। ਉਹਨੇ ਮੈਨੂੰ ਦੱਸਿਆ ਕਿ ਕਹਿੰਦਾ ਇੱਕ ਬੱਚਾ ਸੀ ਜਿਹੜਾ ਜਿਸਦੇ ਮਾਪੇ government ਟੀਚਰ ਸੀ ਦੋਨੋਂ, ਉਹਦੇ ਉੱਤੇ 50 ਕੇਸ ਸੀ। ਫਿਰ ਉਹ ਉਹਦੇ ਵਿੱਚ ਜਿਹੜਾ ਹੈ ਉਹਦੇ ਇੱਕ ਤੋਂ ਬਾਅਦ ਦੂਸਰਾ, ਦੂਸਰੇ ਤੋਂ ਬਾਅਦ ਤੀਸਰਾ, ਤੇ ਉਹ ਕਹਿੰਦਾ ਹਰ ਮਹੀਨੇ 5 ਬੱਚੇ ਡਿਪੋਰਟ ਹੋ ਰਹੇ। ਤੇ ਸਾਡੇ ਜਿਹੜੇ ਮੈਂਟਲ ਹੈਲਥ ਦੇ ਕੇਸਿਸ ਨੇ, ਡਰੱਗ 'ਚ ਪੈ ਜਾਂਦੇ ਨੇ, ਫਿਰ ਡਿਪਰੈਸ਼ਨ ਚਲੇ ਜਾਂਦੇ ਨੇ। ਜਦੋਂ ਉਹ ਡਿਪਰੈਸ਼ਨ ਜਾਣਗੇ, ਜਾਂ ਉਹ ਸੁਸਾਈਡ ਕਰੇਗਾ, ਜਾਂ ਉਹ ਚੋਰੀ ਕਰੇਗਾ, ਡਾਕਾ ਮਾਰੇਗਾ। ਪਿਛਲੇ ਸਮੇਂ ਦੇ ਵਿੱਚ ਕਾਰਾਂ ਚੋਰੀ ਕਰਨ ਦੇ ਵਿੱਚ 24 ਦੇ ਵਿੱਚੋਂ 20 ਬੱਚੇ ਪੰਜਾਬੀ ਸਿੱਖ ਸਨ। ਇਹ ਇੱਕ ਬਹੁਤ ਵੱਡਾ ਅਲਾਰਮ ਹੈ ਜਿਹੜੀ ਇਹਦੇ ਬਾਰੇ ਜਿਹੜੀ ਸਾਡੀ ਪੰਜਾਬ ਦੀ government ਵੀ ਨਹੀਂ ਬਚ ਸਕਦੀ। ਇਹਦੇ ਵਿੱਚ ਜ਼ਿਆਦਾ ਪੰਜਾਬੀ ਬੱਚੇ ਨੇ। ਜਿਹੜੇ ਏਰੀਆ 'ਚ ਮੈਂ ਰਹਿ ਰਹੀ ਹਾਂ ਉੱਥੇ ਪੰਜਾਬੀਆਂ ਦੀ ਬਹੁਲਤਾ ਵਾਲਾ ਇਲਾਕਾ ਹੈ, ਤੇ ਸਾਡੇ ਜਿਹੜੇ ਦੂਸਰੇ ਜਿਹੜੇ ਜਿਵੇਂ ਹਰਿਆਣਾ ਹੈ ਜਾਂ ਹਿੰਦੁਸਤਾਨ ਦੇ ਦੂਜੇ ਜਿਹੜੇ ਪਾਰਟਸ ਦੇ ਵਿੱਚੋਂ ਵੀ ਆ ਰਹੇ ਨੇ ਲੋਕ, ਪਰ ਵੱਡੀ ਗਿਣਤੀ ਦੇ ਵਿੱਚ ਪੰਜਾਬੀਆਂ ਦੀ ਇੱਥੇ ਇਹਨਾਂ ਕਾਲਜਾਂ ਦੇ ਵਿੱਚ ਹੈ। ਤੇ ਇਹ ਉਹ ਸੰਕਟ ਹੈ ਜਿਹੜਾ ਕਿ ਪੰਜਾਬ ਦੇ ਵਿੱਚ ਪਿਛਲੇ ਸਾਲਾਂ ਦੇ ਵਿੱਚ ਵਾਪਰਿਆ, ਜਿਸ ਨੇ ਸਾਡੇ ਬੱਚਿਆਂ ਨੂੰ ਜਿਹੜਾ ਹੈ ਘਰੋਂ ਬੇਘਰ ਕੀਤਾ। ਪਰ ਨਾਲ ਦੀ ਨਾਲ ਹੁਣ ਜੇ ਉਹ ਵਾਪਸ ਆਉਂਦੇ ਨੇ ਬੱਚੇ, ਉਹਨਾਂ ਨੇ ਡਿਪੋਰਟ ਹੋਣਾ ਹੀ ਹੈ, ਕਿਉਂਕਿ ਇਸ government ਦੀਆਂ, ਕਿਉਂਕਿ ਉਹ ਇੱਥੋਂ ਦਾ PR ਵੀ ਨਹੀਂ ਹੈ, PR ਨੂੰ ਵੀ ਉਹ ਡਿਪੋਰਟ ਕਰ ਸਕਦਾ ਹੈ, ਪਰ ਜੇ ਇੱਥੋਂ ਦਾ ਸਿਟੀਜ਼ਨ ਹੈ ਉਹਨੂੰ ਡਿਪੋਰਟ ਨਹੀਂ ਕਰ ਸਕਦਾ। ਪਰ ਗੱਲ ਇਹ ਹੈ ਕਿ ਸਾਡੇ ਬੱਚਿਆਂ ਨੂੰ ਜਿਨ੍ਹਾਂ ਨੂੰ ਡਿਪੋਰਟ ਕਰਨਗੇ, ਜਦੋਂ ਪੰਜਾਬ ਦੀ ਧਰਤੀ ਤੇ ਆਣਗੇ, ਉਹਦਾ ਇੱਕ ਬਹੁਤ ਵੱਡਾ ਸੰਕਟ ਜਿਹੜਾ ਹੈ ਹੋਰ ਪੈਦਾ ਹੋਣਾ, ਜਾਂ ਉਹ ਇੱਥੇ ਡਿਪਰੈਸ਼ਨ ਦਾ ਸ਼ਿਕਾਰ ਹੋਣਗੇ, ਜਾਂ ਚੋਰੀ ਠੱਗੀ ਚ ਆਉਣਗੇ, ਜਾਂ ਉਹ ਬੰਦੂਕਾਂ ਚੱਕਣਗੇ। ਸੋ ਇਹ ਸੰਕਟ ਸਾਡੀਆਂ ਆਰਥਿਕਤਾ ਦਾ ਸੰਕਟ ਹੈ, ਜਿਸ ਦੇ ਵਿੱਚ ਸਾਡੇ ਇਹ ਬੱਚੇ ਨਿਰਦੋਸ਼ੇ ਮਾਰੇ ਜਾ ਰਹੇ ਨੇ, ਜਿਹੜੇ ਨਿਰਦੋਸ਼ ਨੇ, ਜਿਨ੍ਹਾਂ ਦਾ ਕੋਈ ਦੋਸ਼ ਨਹੀਂ ਹੈ। ਈਵਨ ਕਿ ਜਿਹੜੀ ਜੇ ਦੇਖੀਏ ਅਸੀਂ ਜਿਹੜੇ ਬੱਚਿਆਂ ਦੀਆਂ ਗੱਲ ਕਰ ਰਹੀ ਹਾਂ ਮੈਂ, ਉਹਨਾਂ ਨੇ ਇੱਥੇ ਆਏ ਪਹਿਲਾਂ 30-30 35-35 ਲੱਖ ਇਹਨਾਂ ਦੇ ਕਾਲਜਾਂ ਨੂੰ ਦਿੱਤਾ ਆ ਕੇ, ਫਿਰ ਉਹਨਾਂ ਨੇ ਇੱਥੇ ਕਮਾਈ ਕੀਤੀ, ਉਹ ਵੀ ਇਹਨਾਂ ਦੇ ਜਿਹੜਾ Canada ਦੀ government ਦੇ ਅਰਥਚਾਰੇ 'ਚ ਹਿੱਸਾ ਪਾਇਆ। ਫਿਰ ਜਿਹੜੀਆਂ ਉਹ ਚੀਜ਼ਾਂ ਖਰੀਦਦੇ ਰਹੇ ਉਹਦੇ 'ਚ ਵੀ ਟੈਕਸ ਭਰਿਆ, ਫਿਰ ਉਹਨਾਂ ਨੇ ਆਪਣੇ ਟੈਕਸ ਭਰਿਆ। ਸੋ ਇਹ ਸਾਰਾ ਹੀ ਸੰਕਟ ਦੇ ਵਿੱਚ Canada government ਨੂੰ ਬੰਦੇ ਚਾਹੀਦੇ ਨੇ, ਪਰ ਟਰੂਡੋ ਆਪਣੀ ਚਮੜੀ ਬਚਾ ਰਿਹਾ ਹੈ ਕਿ ਮੈਂ ਵਾਪਸ ਭੇਜ ਰਿਹਾ।
ਢਿੱਲੋਂ ਜੀ, ਬਹੁਤ ਸਾਰੀਆਂ ਸਮੱਸਿਆਵਾਂ ਤੁਸੀਂ ਦੱਸੀਆਂ ਵਿਦਿਆਰਥੀਆਂ ਦੀਆਂ, ਇਹਨਾਂ ਸਮੱਸਿਆਵਾਂ ਦਾ ਹੱਲ ਕੀ ਹੋ ਸਕਦਾ? ਕਿਉਂਕਿ ਜਿਹੜਾ ਵਾਪਸ ਆਉਣ ਲਈ ਤਾਂ ਬੱਚੇ ਗਏ ਹੀ ਨਹੀਂ ਗੇ, ਬੱਚੇ ਤਾਂ ਉੱਥੇ ਪਰਮਾਨੈਂਟ ਰੁਜ਼ਗਾਰ ਲਈ ਗਏ ਆ, PR ਲਈ, ਪਰਮਾਨੈਂਟ ਰੈਜ਼ੀਡੈਂਸੀ ਲਈ ਗਏ, ਬਾਅਦ ਨੈਸ਼ਨੈਲਿਟੀ ਮਿਲ ਜਾਏਗੀ, ਇਸ ਮੰਤਵ ਨਾਲ ਤਾਂ ਗਏ ਵਿਦਿਆਰਥੀ। ਜੇ ਉਹਨਾਂ ਨੂੰ ਇਹ ਕੋਈ ਵੀ ਇਸ ਕਿਸਮ ਦਾ ਸੰਕਟ ਆਉਂਦਾ, ਉਹਨਾਂ ਦਾ ਸੰਕਟ ਹੀ ਨਹੀਂ, ਜਿਹੜੇ ਉਹਨਾਂ ਮਾਪਿਆਂ ਦਾ ਵੀ ਸੰਕਟ ਹੈਗਾ, ਇਹਦਾ ਹੱਲ ਕੀ ਹੈ?
ਇਸ ਦਾ ਹੱਲ ਜਿਹੜਾ ਚਾਰਾਜੋਈ ਜਿਹੜੀ ਸਾਡਾ ਵੱਡੀ ਗਿਣਤੀ ਦੇ ਵਿੱਚ ਜਿਹੜਾ ਇੱਥੋਂ ਦਾ ਪਹਿਲਾਂ ਆਇਆ ਵਾ ਭਾਈਚਾਰਾ, ਪੰਜਾਬੀ ਜਾਂ ਇੰਡੀਅਨ ਜਾਂ ਸਾਊਥ ਏਸ਼ੀਅਨ, ਉਹ ਉਸ ਤਰੀਕੇ ਨਾਲ ਬੱਚਿਆਂ ਨਾਲ ਸਪੋਰਟ ਨਹੀਂ ਕਰ ਰਿਹਾ ਜਿਸ ਤਰੀਕੇ ਨਾਲ ਬਹੁਤ ਥੋੜੀ ਗਿਣਤੀ ਦੇ ਵਿੱਚ ਸਪੋਰਟ ਕਰ ਰਹੇ ਨੇ। ਦੂਜੀ ਗੱਲ, ਬੱਚਿਆਂ ਨੇ ਫੇਰ ਜਾਣਾ ਸ਼ੁਰੂ ਕੀਤਾ ਐਮਪੀਪੀ ਕੋਲ, ਐਮਪੀਜ਼ ਕੋਲ। ਉਹ ਆਫ the record ਤਾਂ ਕਹਿ ਰਹੇ ਨੇ ਕਿ ਅਸੀਂ ਖਾਸ ਕਰਕੇ ਜਿਹੜੇ ਹੁਣ ਇਲੈਕਸ਼ਨਾਂ ਆਣੀਆਂ ਨੇ, ਜਿਹੜੀ ਕੰਜ਼ਰਵੇਟਿਵ ਪਾਰਟੀ ਹੈ ਉਹਦੇ ਐਮਐਲਏ ਖੁੱਲ ਕੇ ਕਹਿ ਰਹੇ ਨੇ ਕਿ ਟਰੂਡੋ ਸਰਕਾਰ ਦੀਆਂ ਗਲਤੀਆਂ ਦਾ ਜਿਸ ਤਰ੍ਹਾਂ ਇੱਕ ਪੋਲੀਟੀਕਲ ਜਿਹੜਾ ਲੈਣਾ ਹੁੰਦਾ ਹੈ ਇੱਕ ਬੈਨੀਫਿਟ ਜੀ, ਉਹਦੀਆਂ ਗਿਣਤੀਆਂ ਮਿਣਤੀਆਂ ਨੇ, ਉਸ ਕਰਕੇ ਇਹ ਮਸਲਾ ਹੋਇਆ ਤੇ ਅਸੀਂ ਤੁਹਾਡੇ ਨਾਲ। ਜਦੋਂ ਤੁਸੀਂ ਲਿਬਰਲ ਪਾਰਟੀ ਦੇ ਐਮਪੀਸ ਕੋਲ ਜਾ ਰਹੇ ਹੋ, ਉਦੋਂ ਉਹ ਕਹਿ ਰਹੇ ਨੇ ਜੀ ਅਸੀਂ ਹਾਂ ਕਹਾਂਗੇ, ਆਫ the record ਕਹਿੰਦੇ ਨੇ ਜੀ ਹਾਂ ਇਹ ਹੋਣਾ ਚਾਹੀਦਾ, ਹੋਣਾ ਚਾਹੀਦਾ, ਪਰ ਆਪਣੇ ਲੀਡਰ ਦੇ ਅੱਗੇ ਉਹ ਬੋਲਦੇ ਨਹੀਂ। ਦੂਸਰੀ ਗੱਲ, ਹੁਣ ਜਿਹੜਾ ਬੱਚਿਆਂ ਨੇ ਕਿਹਾ ਕਿ ਸਾਨੂੰ ਤੁਸੀਂ ਜਿਹੜਾ ਹੈ, ਅਸੀਂ ਉਹਨਾਂ ਨੂੰ ਇਹ ਬੇਨਤੀ ਕੀਤੀ ਜਿਹੜੇ ਐਮਪੀਪੀਜ਼ ਨੇ, ਜਿਹੜੇ ਉਹਨਾਂ ਨੂੰ ਕਿਹਾ ਕਿ ਤੁਸੀਂ ਜਿੰਨੇ ਬੱਚੇ ਅੱਜ ਦੀ ਡੇਟ ਦੇ ਵਿੱਚ ਓਵਰਸਟੇ ਹੋ ਰਹੇ ਹੈ, ਉਹਨਾਂ ਨੂੰ ਤੁਸੀਂ 2-2 ਸਾਲ ਦੀ ਐਕਸਟੈਂਸ਼ਨ ਦਿਓ, ਇਹ ਟੈਂਪਰੇਰੀ ਇੱਕ ਹੈ। ਫਿਰ ਉਸ ਤੋਂ ਬਾਅਦ ਅਗਲਾ ਸਟੈਪ ਇਹ ਹੈ ਕਿ ਤੁਸੀਂ ਉਹਨਾਂ ਨੇ ਇੱਥੋਂ ਦੀ ਆਰਥਿਕਤਾ ਦੇ ਵਿੱਚ ਜਿਹੜਾ ਹੈ ਸ਼ਮੂਲੀਅਤ ਕੀਤੀ ਹੈ, ਉਹਨੂੰ ਅੱਗੇ ਲੈ ਕੇ ਗਿਆ, ਫਿਰ ਉਹ ਟੈਕਸ ਵੀ ਉਹਨਾਂ ਨੇ ਭਰੇ ਨੇ। ਇਹ ਜਿਹੜੀਆਂ ਤੁਸੀਂ ਜਿਹੜੀਆਂ ਪੁਆਇੰਟਸ ਦੀਆਂ ਪੀਆਰ ਅਪਲਾਈ ਕਰਨ ਦੇ ਪੁਆਇੰਟਸ ਵਧਾ ਰਹੇ ਨੇ, ਅੱਜ ਜਿਹੜੇ ਸਟੂਡੈਂਟਸ ਬੁਲਾਉਂਗੇ, ਅਜੇ ਵੀ ਬੁਲਾ ਰਹੇ ਆ, ਐਸੀ ਗੱਲ ਨਹੀਂ ਹੈ ਕਿ ਜਿਹੜਾ ਇੱਥੋਂ ਦਾ ਇੱਕ ਨੈਕਸਸ ਹੈ ਜਿਹੜਾ ਪ੍ਰਾਈਵੇਟ ਐਜੂਕੇਸ਼ਨ ਦਾ ਜਿਹੜੀ ਇੱਕ ਧੰਦਾ ਬਣ ਗਈ ਹੈ, ਉਹ ਅਜੇ ਵੀ ਟਰੂਡੋ government ਦੇ ਉੱਤੇ ਜਿਹੜਾ ਹੈ ਦਬਾਅ ਪਾ ਰਹੇ ਨੇ ਕਿ ਸਾਡੇ ਕਾਲਜ ਬੰਦ ਹੋ ਜਾਣਗੇ, ਕਿਉਂਕਿ ਉਹ ਬਹੁਤ ਵੱਡੀ ਜਿਹੜੀ ਕਿਸੇ ਵੀ ਸਰਕਾਰ ਨੂੰ, ਚਾਹੇ ਉਹ ਕੰਜ਼ਰਵੇਟਿਵ ਪਾਰਟੀ ਜਾਂ ਲਿਬਰਲ ਪਾਰਟੀ ਹੈ, ਉਹਨੂੰ ਉਹ ਪੈਸਾ ਫੰਡ ਮੁਹੱਈਆ ਕਰਦੇ ਨੇ। ਤਾਂ ਉਹਨਾਂ ਅਜੇ ਵੀ ਸਟੂਡੈਂਟ ਸਾਡੇ ਆ ਰਹੇ ਨੇ, ਪਰ ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਜਿਹੜੇ ਪਹਿਲਾਂ ਆਏ ਹੋਏ ਸਟੂਡੈਂਟ ਨੇ, ਤੁਸੀਂ ਉਹਨਾਂ ਨੂੰ ਸੈਟਲ ਕਰੋ, ਉਹਨਾਂ ਦਾ ਨਿਪਟਾਰਾ ਕਰੋ, ਉਹਨਾਂ ਨੂੰ 2-2 ਸਾਲ ਦਾ ਹੋਰ ਐਕਸਟੈਂਡਡ ਪੋਸਟ ਗ੍ਰੈਜੂਏਟ ਜਿਹਨੂੰ ਕਹਿੰਦੇ ਨੇ ਵਰਕ ਵੀਜ਼ਾ, ਉਹ ਦਿਓ, ਤੇ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਉਹਨਾਂ ਨੂੰ ਘੱਟ ਬੁਲਾਓ, ਉਹਨਾਂ ਤੇ ਕੱਟ ਲਾਓ, ਕੈਪਿੰਗ ਲਗਾ ਦਿਓ। ਪਰ ਕਿਉਂਕਿ ਕੈਨੇਡੀਅਨ ਸਰਕਾਰ ਨੂੰ ਚਾਹੀਦਾ ਹੈ HR, ਇਸ ਕਰਕੇ ਉਹ ਖਤਮ ਨਹੀਂ ਹੋਣਾ, ਲੋਕਾਂ ਦਾ ਆਣਾ ਖਤਮ ਨਹੀਂ ਹੋਣਾ। ਪਰ ਟਰੂਡੋ ਕਿਉਂਕਿ government ਜਿਹੜੀ ਹੈ ਉਹ ਕ੍ਰਾਈਸਿਸ 'ਚ ਹੈ, ਉਹ ਆਪਣੀ ਚਮੜੀ ਬਚਾਉਣ ਦੇ ਲਈ ਇਹਨਾਂ ਬੱਚਿਆਂ ਦੀ ਬਲੀ ਦੇ ਰਹੀ ਹੈ। ਸੋ ਇਹ ਕ੍ਰਾਈਸਿਸ ਬਹੁਤ ਡੂੰਘਾ ਹੈ। ਸਾਡੀ ਪੰਜਾਬ ਸਰਕਾਰ ਨੂੰ ਵੀ ਸੋਚਣਾ ਚਾਹੀਦਾ, ਪੰਜਾਬ ਸਰਕਾਰ ਨੂੰ ਵੀ ਗੱਲ ਕਰਨੀ ਚਾਹੀਦੀ ਹੈ। ਉਹਨਾਂ ਦੇ ਬਹੁਤ ਸਾਰੇ ਇੱਥੇ ਮੰਤਰੀ ਆਉਂਦੇ ਨੇ, ਆ ਕੇ ਇੱਥੇ ਗੱਲ ਕਰਕੇ ਜਾਂਦੇ ਨੇ, ਮੀਡੀਆ 'ਚ ਬੋਲ ਕੇ ਜਾਂਦੇ ਨੇ, ਤੇ ਉਹਨਾਂ ਨੂੰ ਵੀ ਚਾਹੀਦਾ ਕਿ ਉਹ ਇੱਥੋਂ ਦੇ ਜਿਹੜੇ ਸਾਡੀ government ਹੈ ਉਹਨਾਂ ਦੇ ਨਾਲ ਗੱਲਬਾਤ ਕਰੇ, ਤਾਂ ਕਿ ਇਹ ਜਿਹੜੇ ਬੱਚੇ ਨੇ ਜਦੋਂ ਉੱਥੇ ਜਾਣਗੇ ਪੰਜਾਬ ਦੇ ਵਿੱਚ, ਉਹ ਪੰਜਾਬ ਦੀ ਸਰਕਾਰ ਲਈ ਵੀ ਸੰਕਟ ਖੜਾ ਹੋਏਗਾ।
ਈਵਨ ਕਿ ਜਿਹੜੇ government ਇਹ ਕਹਿ ਰਹੀ ਹੈ ਕਿ ਅਸੀਂ ਤੁਹਾਨੂੰ ਸਿਰਫ, ਉਹਨਾਂ ਨੂੰ ਵੀਜ਼ਾ ਸਿਰਫ ਮਿਲਿਆ ਐਜੂਕੇਸ਼ਨ ਲਈ। ਇਹ ਅਸੀਂ ਲੋਕਾਂ ਨੇ ਮੰਨ ਲਿਆ ਕਿ ਨਹੀਂ, ਉੱਥੇ ਫਿਰ ਵਰਕ ਵੀਜ਼ਾ ਮਿਲ ਜਾਣਾ, ਫਿਰ PR ਲਈ ਅਸੀਂ ਅਪਲਾਈ ਕਰ ਦੇਣਾ। ਇਹ ਸਾਡੀਆਂ ਪਲੈਨਿੰਗ ਸੀ। ਉਹਨਾਂ ਦੀ ਜਿਹੜੀ ਇਨਵੀਟੇਸ਼ਨ ਲੈਟਰ ਹੈ, ਉਹਦੇ 'ਚ ਕਿਧਰੇ ਨਹੀਂ ਲਿਖਿਆ ਹੋਇਆ ਕਿ ਅਸੀਂ ਤੁਹਾਨੂੰ PR ਦਿਆਂਗੇ। ਸੋ ਇਸ ਕਰਕੇ ਉਹ ਰੂਲਸ ਦੇ ਮੁਤਾਬਕ ਉਹ ਬਚ ਰਹੀ ਹੈ। ਪਰ ਇਹ ਜਿਹੜੇ ਲੋਕ ਸਾਡੇ ਬੱਚੇ ਆਏ ਨੇ, ਇਹ ਬਹੁਤ ਵੱਡਾ ਸੰਕਟ ਹੈ, ਇਹ ਪੰਜਾਬ government ਲਈ ਵੀ, ਹਿੰਦੁਸਤਾਨ ਦੀ ਸਰਕਾਰ ਲਈ ਵੀ ਤੇ ਜਿਹੜਾ ਹੈ Canada ਦੀ ਸਰਕਾਰ ਲਈ ਵੀ। ਇਹ ਇੱਕ ਬਹੁਤ ਵੱਡਾ ਜਿਹੜਾ ਕ੍ਰਾਈਸਿਸ ਇਹਨਾਂ ਨੇ ਪੈਦਾ ਕੀਤਾ ਹੈ ਤੇ ਬੱਚਿਆਂ ਨੂੰ ਫਿਊਚਰ ਜਿਹੜਾ ਹੈ ਕਾਲਾ ਦਿਸ ਰਿਹਾ, ਉਹ ਉਦਾਸ ਨੇ, ਉਹ ਡਰੇ ਹੋਏ ਨੇ, ਉਹ ਨਾ ਅੱਗੇ ਜਾ ਸਕਦੇ ਨੇ। ਹੁਣ ਜਿਵੇਂ ਅਸੀਂ ਕਹਿੰਦੇ ਆ ਨਾ, ਸੁਰਜੀਤ ਪਾਤਰ ਦੀ ਲਾਈਨ ਆ, ਘਰਾਂ ਨੂੰ ਪਰਤਣਾ ਮੁਸ਼ਕਲ ਬੜਾ ਹੈ। ਸੋ ਉਹਨਾਂ ਘਰਾਂ ਨੂੰ ਜਿਹੜਾ ਹੈ ਤੇ ਕੁਝ ਵਿਦੇਸ਼ਾਂ 'ਚ ਰੁਲਦੇ ਨੇ ਰੋਜ਼ੀ ਲਈ, ਦੇਸ਼ ਪਰਤਣਗੇ ਆਪਣੇ ਕਦੀ, ਹਨਾ? ਸੋ ਉਹ ਇੱਕ ਬਿਰਖਾਂ ਦੀ ਤਰ੍ਹਾਂ ਖੜੇ ਨੇ। ਬਹੁਤ ਉਦਾਸ ਹੁੰਦਾ ਉਹਨਾਂ ਬੱਚਿਆਂ ਨੂੰ ਦੇਖ ਕੇ ਦਿਲ ਕਿ ਉਹ ਆਏ ਇੱਕ ਸੁਨਹਿਰੇ ਭਵਿੱਖ ਲਈ ਸੀ, ਉਹ ਭਵਿੱਖ ਉਹਨਾਂ ਦਾ ਹੁਣ ਕਾਲਾ ਨਜ਼ਰ ਆ ਰਿਹਾ। ਇਹ ਅਰਥਚਾਰੇ ਦਾ, ਸਾਡੇ ਸਿਸਟਮ ਦੀ ਜਿਹੜੀ ਪ੍ਰੋਡਕਟ ਨੇ ਇਹ ਸਾਰੇ ਬੱਚੇ।
ਤੇ ਤੁਸੀਂ ਕਿਹਾ ਵੀ ਜਿਨ੍ਹਾਂ ਨੇ ਚੋਣਾਂ ਲੜਨੀਆਂ, ਭਾਵੇਂ ਉਹ ਲਿਬਰਲ ਪਾਰਟੀ ਹੋਵੇ, ਭਾਵੇਂ ਦੂਜੀ ਪਾਰਟੀ ਹੋਵੇ, ਉਹ ਕੋਈ ਵੀ ਸਾਥ ਦੇਣ ਲਈ ਤਿਆਰ ਨਹੀਂ। ਫਿਰ ਇਹਨਾਂ ਵਿਦਿਆਰਥੀਆਂ ਦਾ ਸਾਥ ਕੌਣ ਦੇਗਾ? ਕੌਣ? ਕੋਈ ਸੋਸ਼ਲ ਆਰਗੇਨਾਈਜੇਸ਼ਨ ਨਹੀਂ ਇਹੋ ਜਿਹੀਆਂ Canada ਦੇ ਵਿੱਚ? ਵੈਸੇ ਤਾਂ NGO ਬਾਰੇ ਬਹੁਤ ਚਰਚਾ ਹੁੰਦੀ ਵੀ ਬਹੁਤ NGO ਨੇ, ਉਹ ਵੀ ਸਾਥ ਨਹੀਂ ਦੇ ਰਹੀਆਂ ਵਿਦਿਆਰਥੀਆਂ ਦਾ?
ਸਾਥ ਦੇਣ ਲਈ ਤਿਆਰ ਨੇ, ਟੈਕਨੀਕੈਲਿਟੀਜ਼ ਇੰਨੀਆਂ ਨੇ, ਜਿਹੜੇ ਰੂਲਸ ਨੇ ਕੁਝ ਹੋਰ ਕਹਿ ਰਹੇ ਨੇ। ਹੁਣ ਇਹ ਆਫ the record ਤਾਂ ਇਹ ਕਹਿ ਰਹੇ ਨੇ ਜਿਹੜੇ ਲਿਬਰਲ ਪਾਰਟੀ ਦੇ MP ਤੇ MPs ਨੇ, ਅਸੀਂ ਸਰਕਾਰ ਨੂੰ ਕਵਾਂਗੇ, ਅਸੀਂ ਇਹ ਕਰਾਂਗੇ, ਪਰ ਬੱਚੇ ਤਾਂ ਕ੍ਰਾਈਸਿਸ ਨੇ। ਅੱਜ ਉਹਨਾਂ ਦੇ ਸਾਹਮਣੇ ਕੋਈ ਵੀ ਚੀਜ਼ ਐਸੀ ਲਿਖਤ ਦੇ ਵਿੱਚ ਜਾਂ ਕੋਈ ਉਹਨਾਂ ਨੂੰ ਸ਼ੋਰਟੀ ਨਹੀਂ ਮਿਲ ਰਹੀ, ਕਿਉਂਕਿ ਦੂਜੇ ਪਾਸੇ ਤਾਂ ਹਰ ਮਹੀਨੇ 4-5 ਬੱਚੇ ਡਿਪੋਰਟ ਹੋ ਰਹੇ ਨੇ। ਉਹਦੇ ਵਿੱਚੋਂ ਤਿੰਨ ਜੇ ਪੰਜ ਬੱਚੇ ਡਿਪੋਰਟ ਹੁੰਦੇ ਨੇ, ਦੀ GTA ਦੀ ਗੱਲ ਕਰਦੀ ਆ, ਬਾਕੀ ਪ੍ਰੋਵਿੰਸਿਸ ਦੀ ਨਹੀਂ ਮੈਂ ਕਰ ਰਹੀ।
ਹਾਂਜੀ, ਨਹੀਂ, GTA ਦੀ ਗੱਲ, 7-8 ਇਹਨਾਂ ਦੀਆਂ ਪ੍ਰੋਵਿੰਸ, ਫਿਰ ਤਾਂ ਗਿਣਤੀ ਜ਼ਿਆਦਾ ਬਣ ਜਾਂਦੀ ਹੈ।
ਤਾਂ ਉਹ ਨਹੀਂ, ਉਹ ਤਾਂ 15 ਸਾਡੀਆਂ ਪ੍ਰੋਵਿੰਸਿਸ ਨੇ ਜਿਹੜੀਆਂ ਟੈਰੀਟਰੀਜ਼ ਨੇ ਇਹਨਾਂ ਦੀਆਂ। ਗ੍ਰੇਟਰ ਟੋਰਾਂਟੋ ਏਰੀਆ ਜਿਹੜਾ 200 ਕਿਲੋਮੀਟਰ ਚ ਫੈਲਿਆ ਹੋਇਆ, ਜਿਸ ਦੇ ਵਿੱਚ ਛੋਟੇ ਸ਼ਹਿਰ ਆਉਂਦੇ ਨੇ, ਉਹਦੇ ਵਿੱਚੋਂ ਹੀ ਜੇ ਪੰਜ ਬੱਚੇ ਡਿਪੋਰਟ ਹੁੰਦੇ ਨੇ, ਜਿਹੜੇ ਕ੍ਰਾਈਮ ਚ ਨੇ, ਜਿਹੜੇ ਡਰੱਗ ਚ ਨੇ, ਜਿਨ੍ਹਾਂ ਦੇ ਉੱਤੇ ਡਿਫਰੈਂਟ ਕੇਸਿਸ ਨੇ, ਉਹੀ ਜੇਲ੍ਹਾਂ ਚ ਜਾਂਦੇ ਨੇ। ਉੱਥੋਂ ਫਿਰ ਇੱਕ ਲੰਬਾ ਪ੍ਰੋਸੈਸ ਹੈ ਇਮੀਗ੍ਰੇਸ਼ਨ ਦਾ ਤੇ ਜਿਹੜੀ ਸਾਡੀਆਂ ਜਿਹੜੀ ਅਥਾਰਟੀਜ਼ ਨੇ ਉਹਨਾਂ ਦਾ, ਤੇ ਉਹਦੇ ਚੋਂ ਪੰਜਾਂ ਚੋਂ ਤਿੰਨ ਬੱਚੇ ਸਾਡੇ ਪੰਜਾਬੀ ਹੁੰਦੇ।
ਜੇ ਪੰਜ ਬੱਚੇ ਡਿਪੋਰਟ ਹੋ ਰਹੇ ਨੇ ਤਾਂ ਤਿੰਨ ਬੱਚੇ ਪੰਜਾਬੀ ਨੇ ਉਹਦੇ ਵਿੱਚੋਂ। ਸੋ ਇਸ ਕਰਕੇ ਬੜੀ ਭਿਆਨਕ ਪਰਿਸਥਿਤੀ ਹੈ। ਦਬਾਅ ਇਹੀ ਹੈ ਕਿ ਜਿਹੜੀਆਂ ਇੱਥੋਂ ਦੇ ਸਾਡਾ ਪੰਜਾਬੀ ਭਾਈਚਾਰੇ ਦੇ, ਹਿੰਦੁਸਤਾਨ ਭਾਈਚਾਰੇ ਦੇ ਜਿਹੜੇ ਸਾਡੇ ਪੁਰਾਣੇ ਇੱਥੇ ਅਸੀਂ ਬੈਠੇ ਹੋਏ ਹਾਂ, ਉਹ ਉਹਨਾਂ ਨੂੰ ਸਪੋਰਟ ਕਰੀਏ ਔਰ government ਨੂੰ, ਦੋਨਾਂ ਪਾਰਟੀਆਂ ਨੂੰ ਕਹੀਏ ਕਿ ਸਾਡੀ ਵੋਟ ਤੁਹਾਡੇ ਲਈ ਨਹੀਂ ਹੋਏਗੀ, ਕਿਉਂਕਿ ਜਿਹੜੀ ਪੋਲਿਟਿਕਸ ਹੈ ਉਹ ਵੋਟ ਦੀ ਹੈ। ਬਰੈਂਪਟਨ ਦੇ ਵਿੱਚ, ਮਿਸੀਸਾਗਾ ਦੇ ਵਿੱਚ, ਕੈਲੇਡਨ ਐਂਡ ਪੀਲ ਰੀਜਨ ਦੀ ਮੈਂ ਜੇ ਗੱਲ ਕਰਾਂ, ਪੀਲ ਰੀਜਨ ਦੇ ਵਿੱਚ ਜਿਹੜਾ ਹੈ ਉਹ ਪੰਜਾਬੀ, ਵਿਸ਼ੇਸ਼ ਕਰਕੇ ਪੰਜਾਬੀ, ਸਿੱਖ ਔਰ ਖਾਸ ਕਰਕੇ ਜੇ ਅਸੀਂ ਸਮੁੱਚੇ ਤੌਰ ਤੇ ਦੇਖੀਏ ਤਾਂ ਹਿੰਦੁਸਤਾਨੀ ਤੇ ਸਾਊਥ ਏਸ਼ੀਅਨ ਭਾਈਚਾਰੇ ਦੀ ਵੋਟ ਤੋਂ ਬਿਨਾਂ ਕੋਈ ਵੀ ਪਾਰਟੀ ਨਹੀਂ ਜਿੱਤ ਸਕਦੀ। ਸੋ ਇਸ ਕਰਕੇ ਉਸ ਤਰੀਕੇ ਨਾਲ ਜਿਹੜੇ ਇੱਥੋਂ ਦੇ ਸਾਡੇ ਭਾਈਚਾਰੇ ਦੇ ਸਿਟੀਜ਼ਨ ਲੋਕ ਨੇ, ਅਗਰ ਉਹ ਉਹਨਾਂ ਤੇ ਦਬਾਅ ਪਾਉਣ, ਇਹਨਾਂ ਨੂੰ ਜਿਹੜਾ ਹੈ ਬੱਚਿਆਂ ਦੀ ਜਿਹੜੀ ਉਹਨੂੰ ਸਪੋਰਟ ਕਰਨ। ਆਏ ਨੇ ਬਹੁਤ ਸਾਰੇ ਲੋਕ, ਜਿਸ ਦਿਨ ਪਿਛਲੇ ਦਿਨ ਅੱਜ ਸੈਮੀਨਾਰ ਸੀ, ਬਹੁਤ ਸਾਰੇ ਲੋਕ ਆਏ ਨੇ, ਇੰਦਰਜੀਤ ਸਿੰਘ ਬੱਲ ਸੀ, ਇਕਬਾਲ ਮਾਹਲ ਸੀ, ਇਸ ਤਰ੍ਹਾਂ ਬਹੁਤ ਸਾਰੇ ਲੋਕ ਸੀ। ਅਸੀਂ ਇਕੱਠੇ ਹੋਏ। ਅਸੀਂ ਚਾਹੁੰਦੇ ਹਾਂ ਕਿ ਇੱਕ ਸ਼ਾਇਦ ਆਉਣ ਵਾਲੇ ਦਿਨਾਂ 'ਚ ਇੱਕ ਔਰ ਛੋਟਾ ਜਿਹਾ ਇੱਕ ਗਰੁੱਪ ਜਾਂ 10-15 ਦਾ ਬਣੇਗਾ, ਜਿਹੜਾ ਕੁਝ ਇਹ ਗੱਲ ਨੂੰ ਫੋਰਸਫੁਲੀ ਜਿਹੜਾ ਹੈ government ਕੋਲੇ ਲੈ ਕੇ ਜਾਏ। ਪਰ ਡੇ ਬਾਈ ਡੇ ਨਿਰਾਸ਼ਾ ਦੇ ਵਿੱਚ ਬੱਚੇ ਨੇ, ਉਹਨਾਂ ਨੇ ਕੰਮ ਵੀ ਕਰਨਾ ਹੈ, ਰੋਟੀ ਰੋਜ਼ੀ ਵੀ ਤੋਰਨੀ ਹੈ। ਈਵਨ ਕਿ ਬਹੁਤ ਸਾਰੀਆਂ ਐਸੀਆਂ ਖਤਰਨਾਕ ਵੀਡੀਓ ਸਾਹਮਣੇ ਆਈਆਂ ਨੇ ਕਿ ਬੱਚੇ ਜੰਗਲ 'ਚ ਟੈਂਟ ਲਾ ਕੇ ਰਹਿ ਰਹੇ ਨੇ, ਉਹ ਅਫੋਰਡ ਹੀ ਨਹੀਂ ਕਰ ਸਕਦੇ, ਕਿਉਂਕਿ ਇੱਥੇ ਮਹਿੰਗਾਈ ਇੰਨੀ ਵੱਧ ਗਈ ਹੈ, ਇਨਫਲੇਸ਼ਨ ਇੰਨੀ ਹੈ। ਇੱਥੇ ਰੋਜ਼ਮਰਾ ਦਾ ਜਿਹੜਾ ਇੱਕ ਗਰੋਸਰੀ ਦਾ, ਇੱਕ ਘਰ ਦੇ ਖਰਚਿਆਂ ਦਾ ਬਜਟ ਹੈ, ਜਿਹੜਾ ਅੱਜ ਤੋਂ 5 ਸਾਲ ਪਹਿਲਾਂ ਬਿਫੋਰ ਕੋਵਿਡ ਜੇ $500 ਸੀ ਗਰੋਸਰੀ ਦਾ ਖਰਚਾ, ਤੇ ਹੁਣ ਉਹ $1500 ਤੋਂ ਉੱਪਰ ਹੈ, ਤਾਂ ਵੀ $2000 ਦੀ ਗਰੋਸਰੀ ਆਉਂਦੀ ਹੈ। ਸੋ ਇਸ ਕਰਕੇ ਉਹ ਕ੍ਰਾਈਸਿਸ ਵੀ ਵਧਿਆ। ਬੱਚੇ ਤੇ ਆਪਣੀ ਰੋਟੀ ਤੇ ਆਪਣੀ ਜਿਹੜੇ ਅਕਮੋਡੇਸ਼ਨ ਹੈ ਉਹਨਾਂ ਦਾ, ਉਹੀ ਪੂਰਾ ਨਹੀਂ ਕਰ ਸਕਦੇ। ਫਿਰ ਕੰਮਾਂ ਦੀ ਘਾਟ ਇੱਥੇ ਪੈ ਗਈ ਹੈ, ਕੰਮ ਨਹੀਂ ਮਿਲ ਰਹੇ ਸਾਡੇ ਬੱਚਿਆਂ ਨੂੰ। ਜੇ ਪੰਜ ਦੀ ਇੱਥੇ ਕੋਈ ਵੈਕੈਂਸੀ ਨਿਕਲਦੀ ਪੰਜ ਬੰਦਿਆਂ ਦੀ, ਤੇ ਉੱਥੇ 5000 ਬੱਚਾ ਖੜਾ ਹੁੰਦਾ, ਜਿਸ ਦੇ ਵਿੱਚ ਸਭ ਤੋਂ ਜ਼ਿਆਦਾ ਸਾਡੇ ਬੱਚੇ ਨੇ। ਮੈਂ ਇੱਕ ਬੜੀ ਗੱਲ ਤੁਹਾਡੇ ਪਿਛਲੇ ਦਿਨਾਂ ਦੇ ਵਿੱਚ ਇੱਥੇ ਮੈਂਡਰੀਨ ਇੱਕ ਬਹੁਤ ਫੂਡ ਚੇਨ ਹੈ, ਉਹਨਾਂ ਨੇ ਇੱਕ ਦਿਨ ਲਈ Canada ਡੇ ਤੇ ਜਿਹੜਾ ਹੈ 1 ਜੁਲਾਈ ਨੂੰ ਉਹਨਾਂ ਨੇ ਫੂਡ ਫ੍ਰੀ ਕਰਤਾ ਸਾਰੀਆਂ ਆਪਣੀਆਂ ਚੇਨਸ ਦੇ ਵਿੱਚ।
ਹਾਂਜੀ।
ਤੁਸੀਂ ਸੋਚ ਸਕਦੇ ਹੋ ਕਿ 2-2 3-3 ਕਿਲੋਮੀਟਰ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਸੀ, ਜਿਹਦੇ ਸਭ ਤੋਂ ਜ਼ਿਆਦਾ ਸਾਊਥ ਏਸ਼ੀਅਨ ਬੱਚੇ ਸੀ।
ਫ੍ਰੀ ਫੂਡ ਲੈਣ ਲਈ। ਤੇ ਸੋ ਇਸ ਕਰਕੇ ਜਿਹੜੇ ਸਾਡੇ ਬੱਚੇ, ਬਹੁਤ ਸਾਰੀਆਂ ਗੱਲਾਂ ਇਹ ਨੇ ਕਿ ਗੁਰਦੁਆਰਿਆਂ ਦੇ ਵਿੱਚ ਜਾਂਦੇ ਨੇ, ਗੁਰਦੁਆਰਿਆਂ ਨੇ ਸਪੋਰਟ ਕੀਤਾ ਰੋਟੀ ਲਈ ਉਹਨਾਂ ਦੀ, ਉਹ ਉੱਥੇ ਜਾ ਕੇ ਖਾਂਦੇ ਨੇ ਦੋ ਵੇਲੇ ਦਾ ਖਾਣਾ। ਸਥਿਤੀ ਕੋਈ ਬਹੁਤ ਚੰਗੀ ਨਹੀਂ ਹੈ, ਪਰ ਇਹਦੇ ਲਈ ਸਾਡੇ ਭਾਈਚਾਰੇ ਨੂੰ ਅੱਗੇ ਆਉਣਾ ਪਏਗਾ, ਪੰਜਾਬ government ਨੂੰ ਗੱਲ ਕਰਨੀ ਪਏਗੀ ਜਿਹੜਾ ਸਰਕਾਰਾਂ ਦੇ ਪੱਧਰ ਤੇ, ਨਹੀਂ ਤੇ ਇੱਕ ਬਹੁਤ ਤਰਾਸਦਿਕ ਸਿਚੁਏਸ਼ਨ ਹੈ।
ਜੀ ਜੀ ਸੋ ਢਿੱਲੋਂ ਜੀ, ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਇਸ ਬਾਰੇ ਫੇਰ ਵੀ ਗੱਲ ਕਰਾਂਗੇ, ਕੁਝ ਹੋਰ ਮਸਲੇ ਨੇ, ਉਹਨਾਂ ਤੇ ਫੇਰ ਚਰਚਾ ਕਰਾਂਗੇ। ਸ਼ੋਅ ਸ਼ਾਮਲ ਹੋਣ ਲਈ ਸ਼ੁਕਰੀਆ।